ਜੀਵ ਕਈ ਤਰੀਕਿਆਂ ਨਾਲ ਇਸ ਮਾਇਆ ਦੇ ਮੋਹ ਵਿੱਚ ਠੱਗਿਆ ਜਾ ਰਿਹਾ ਹੈ। ਬਹੁ ਵਿਧ ਭਾਵ ਕਈ ਤਰੀਕਿਆਂ ਨਾਲ, ਹੈਰਾਨੋ ਕੀ ਠੱਗੇ ਜਾ ਰਹੇ ਹਨ, ਪਰ ਠੱਗੇ ਕੌਣ ਨਹੀਂ ਜਾਂਦੇ? ਨਾ ਉਹ ਮਰਹੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਉਹ ਕਦੇ ਮਰਦੇ ਨਹੀਂ ਤੇ ਨਾ ਹੀ ਠੱਗੇ ਜਾਂਦੇ। ਆਤਮ ਆਤਮਿਕ ਮੌਤ ਨਹੀਂ ਮਰਦੇ। ਨਾ ਉਹ ਮਰਹੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਜਿਨ੍ਹਾਂ ਦੇ ਰਾਮ ਪਰਮਾਤਮਾ ਦਾ ਨਾਮ ਵਾਹਿਗੁਰੂ ਹਿਰਦੇ ਵਿੱਚ ਵਸ ਜਾਂਦਾ ਹੈ, ਉਹ ਠੱਗੇ ਨਹੀਂ ਜਾਂਦੇ। ਨਹੀਂ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਬਹੁ ਵਿਧ ਮਾਇਆ ਮੋਹ ਹੈਰਾਨੋ, ਜੀਵ ਕਈ ਤਰੀਕਿਆਂ ਨਾਲ ਇਸ ਮਾਇਆ ਦੇ ਮੋਹ ਵਿੱਚ ਠੱਗਿਆ ਜਾ ਰਿਹਾ ਹੈ। ਕੋਟ ਮਧੇ ਕੋ ਬਿਰਲਾ ਸੇਵਕ, ਪੂਰਨ ਭਗਤ ਚਿਰਾਨੋ। ਕਰੋੜਾਂ ਵਿੱਚੋਂ ਕੋਈ ਬਿਰਲਾ ਹੀ ਅਜਿਹਾ ਸੇਵਕ ਹੁੰਦਾ ਹੈ ਜੋ ਮੁੱਢ ਕਤੀਮਾਂ ਤੋਂ ਹੀ ਪੂਰਾ ਭਗਤ ਹੁੰਦਾ ਤੇ ਮਾਇਆ ਦੇ ਹੱਥੋਂ ਠੱਗਿਆ ਨਹੀਂ ਜਾਂਦਾ ਹੈ। ਕੋਟ ਮਦੇ ਕੋ ਬਿਰਲਾ ਸੇਵਕ, ਕਰੋੜਾਂ ਵਿੱਚੋਂ ਬਿਰਲਾ ਹੈ। ਨਾਨਕ ਕੋਟਨ ਮੈਂ ਕੋ ਨਾਰਾਇਣ ਜਿਹ ਚੀਤ, ਇਤ ਉਤ ਡੋਲ ਡੋਲ ਸ਼ਰਮ ਪਾਇਓ, ਤਨ ਤਨ ਹੋਤ ਬਿਰਾਨੋ। ਪਾਤਸ਼ਾਹ ਕਹਿੰਦੇ ਇਸ ਮਾਇਆ ਦਾ ਠੱਗਿਆ ਹੋਇਆ ਮਨੁੱਖ ਹਰ ਪਾਸੇ ਭਟਕ ਭਟਕ ਕੇ ਥੱਕ ਜਾਂਦਾ ਹੈ, ਹਾਰ ਜਾਂਦਾ ਹੈ। ਦੁਨੀਆ ਬੜੇ ਲੰਬੇ ਪੈਂਡੇ ਤੈਅ ਕਰਦੀ ਹੈ ਕਿ ਪਤਾ ਨਹੀਂ ਮੈਂ ਇੱਕ ਇਹੋ ਜੀ ਸ਼ਾਂਤੀ ਪ੍ਰਾਪਤ ਕਰਾਂ ਕਿ ਮੈਨੂੰ ਆਨੰਦ ਆਏਗਾ ਜ਼ਿੰਦਗੀ ਵਿੱਚ। ਬੰਦਾ ਆਨੰਦ ਲੱਭਦਾ ਹੈ, ਸ਼ਾਂਤੀ ਲੱਭਦਾ ਹੈ, ਪਰ ਆਨੰਦ ਆਨੰਦ ਸਭ ਕੋ ਕਹੈ, ਕਹਿੰਦੇ ਸਾਰੇ ਹੀ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਆਨੰਦ ਤੇ ਗੁਰੂ ਤੋਂ ਜਾਣਿਆ ਜਾਂਦਾ ਹੈ, ਹੋਰ ਕਿਤੋਂ ਆਨੰਦ ਨਹੀਂ ਪ੍ਰਾਪਤ ਹੁੰਦਾ। ਕਹਿੰਦੇ ਸਾਰੇ ਹੀ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਆਨੰਦ ਗੁਰੂ ਤੋਂ ਮਿਲਦਾ ਹੈ, ਸ਼ਾਂਤੀ ਗੁਰੂ ਤੋਂ ਮਿਲਦੀ ਹੈ। ਇਤੇ ਉਤ ਡੋਲ ਡੋਲ ਸ਼ਰਮ ਪਾਇਓ, ਤਨ ਤਨ ਹੋਤ ਬਿਰਾਨੋ।
ਇਸ ਦਾ ਠੱਗਿਆ ਹੋਇਆ ਮਨੁੱਖ ਹਰ ਪਾਸੇ ਭਟਕ ਭਟਕ ਕੇ ਥੱਕ ਜਾਂਦਾ ਹੈ। ਜਿਸ ਸਰੀਰ ਅਤੇ ਧਨ ਦੀ ਖਾਤਰ ਭਟਕਦਾ ਹੈ, ਉਹ ਸਰੀਰ ਤੇ ਧਨ ਜਦੋਂ ਬਗਾਨਾ ਹੋ ਜਾਂਦਾ ਹੈ, ਫਿਰ ਪਛਤਾਉਂਦਾ ਹੈ। ਆਖੋ ਸਤਨਾਮ। ਇਸੇ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆ, ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ। ਵੀ ਅਜੇ ਵੀ ਕੁਝ ਨਹੀਂ ਵਿਗੜਿਆ, ਤੂੰ ਉਸ ਪ੍ਰਭੂ ਦੇ ਗੁਣ ਗਾ ਲੈ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਕਿਉਂ ਗਾਫਲਤਾ ਦੀ ਨੀਂਦ ਵਿੱਚ ਸੌਂ ਰਿਹਾ ਹੈ? ਜਾਗ ਲਿਹੋ ਰੇ ਮਨਾ, ਜਾਗ ਲਿਹੋ। ਕਹਾਂ ਗਾਫਲ ਸੋਇਆ, ਜੋ ਤਨ ਉਪਜੈ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਇਹ ਸਰੀਰ ਤੇ ਧਨ ਜਿਹਦੀ ਖਾਤਰ ਮਨੁੱਖ ਪਤਾ ਨਹੀਂ ਕਿੱਥੋਂ ਤੱਕ ਭਟਕਦਾ ਹੈ, ਆਪਣੀ ਸ਼ਾਂਤੀ ਭੰਗ ਕਰ ਲੈਂਦਾ ਹੈ, ਆਪ ਦੂਰ ਹੋ ਜਾਂਦਾ ਤੇ ਆਪਣਿਆਂ ਨੂੰ ਦੂਰ ਕਰ ਲੈਂਦਾ। ਆਖੋ ਸਤਨਾਮ। ਇੱਕ ਧਨ ਦੀ ਭਟਕਣਾ ਹੈ, ਆਪ ਵੀ ਦੂਰ ਹੋ ਜਾਂਦਾ ਤੇ ਆਪਣਿਆਂ ਨੂੰ ਵੀ ਦੂਰ ਕਰ ਲੈਂਦਾ ਹੈ। ਫਿਰ ਅੰਦਰ ਟਿਕਾਓ ਕਿੱਥੇ ਹੈ, ਸ਼ਾਂਤੀ ਕਿੱਥੇ ਹੈ? ਤੇ ਜਿਹੜੀ ਚੀਜ਼ ਨਾਲ ਮੋਹ ਹੋਵੇ ਉਹ ਦੂਰ ਚਲੀ ਜਾਏ, ਫਿਰ ਸ਼ਾਂਤੀ ਆ ਨਹੀਂ ਨਾ ਸਕਦੀ। ਫਿਰ ਸ਼ਾਂਤੀ ਕਿਸ ਤਰ੍ਹਾਂ ਆਏਗੀ? ਜੋ ਚੀਜ਼ ਮਨੁੱਖ ਚਾਹੁੰਦਾ ਕਿ ਮੇਰੇ ਕੋਲ ਹੋਵੇ, ਉਹ ਹੈ ਹੀ ਨਹੀਂ, ਪਰ ਮਜਬੂਰੀ ਵਸ ਹੋ ਕੇ ਇਹ ਉਹਨਾਂ ਚੀਜ਼ਾਂ ਵਿੱਚ ਫਸ ਜਾਂਦਾ, ਕਿਉਂਕਿ ਉਪਦੇਸ਼ ਨਾਲ ਨਹੀਂ ਜੁੜਿਆ। ਗੁਰੂ ਨਾਨਕ ਦੇ ਦਰ ਨਾਲ ਜੁੜਦੀ ਦੁਨੀਆ ਆਪਣਿਆਂ ਦੇ ਕੋਲੇ ਰਹਿੰਦੇ, ਸਾਦਾ ਖਾਂਦੇ ਸੀ, ਸਾਦਾ ਪਹਿਨਦੇ ਸੀ, ਪਰਿਵਾਰ ਇਕੱਠੇ ਰਹਿੰਦੇ ਸੀ ਤੇ ਸ਼ਾਂਤੀ ਸੀ, ਉਮਰਾਂ ਬਹੁਤ ਲੰਬੀਆਂ ਸੀ, ਕਿਉਂਕਿ ਅੰਦਰ ਇੱਕ ਰੂਹਾਨੀਅਤ ਸੀ, ਅੰਦਰ ਇੱਕ ਆਨੰਦ ਸੀ, ਅੰਦਰ ਇੱਕ ਖੇੜਾ ਸੀ। ਆਪਣਿਆਂ 'ਚ ਰਹਿਣਾ, ਸਵੇਰੇ ਕੰਮਾਂ ਕਾਰਾਂ ਤੇ ਵੀ ਚਲੇ ਜਾਂਦੇ, ਸ਼ਾਮ ਨੂੰ ਫਿਰ ਇਕੱਠੇ ਹੋ ਜਾਂਦੇ ਸੀ। ਮਹੀਨੇ ਮੱਸਿਆ ਸੰਗਰਾਂਦ ਦੁਨੀਆ ਗੁਰਦੁਆਰਿਆਂ ਵਿੱਚ ਜੁੜਦੀ, ਅਖੰਡ ਪਾਠ ਸਾਹਿਬ ਵਿੱਚ ਸੇਵਾ ਕਰਦੀ, ਹੋਰ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਕਦੇ। ਪਰ ਅੱਜ ਮਨੁੱਖ ਨੇ ਆਪਣੀ ਸ਼ਾਂਤੀ ਆਪ ਭੰਗ ਕਰ ਲਈ ਆ, ਪਰ ਇਹ ਕਹਿੰਦਾ ਕਿ ਮੈਂ ਤਰੱਕੀ ਬਹੁਤ ਕੀਤੀ ਆ। ਆਖੋ ਸਤਨਾਮ। ਤਰੱਕੀ ਨਹੀਂ ਕੀਤੀ, ਇਹਨੇ ਉਮਰ ਛੋਟੀ ਕਰ ਲਈ ਹੈ, ਇਹਨੇ ਆਪਣੀ ਸ਼ਾਂਤੀ ਭੰਗ ਕਰ ਲਈ ਹੈ। ਨੀਂਦ ਨਹੀਂ ਆਉਂਦੀ ਰਾਤ ਨੂੰ। ਪੈਸੇ ਨਾਲ ਮਹਿੰਗੇ ਬੈੱਡ ਖਰੀਦੇ ਜਾ ਸਕਦੇ ਆ, ਮਹਿੰਗੀ ਕੋਠੀ ਖਰੀਦੀ ਜਾ ਸਕਦੀ ਆ, ਪਰ ਨੀਂਦ ਨਹੀਂ ਕਿਤੋਂ ਖਰੀਦੀ ਜਾ ਸਕਦੀ। ਨੀਂਦ ਉੱਡ ਗਈ, ਆਉਂਦੀ ਨਹੀਂ।
ਇਹ ਤੇ ਉਤ ਡੋਲ ਡੋਲ ਸ਼ਰਮ ਪਾਇਓ, ਬਾਣੀ ਕਹਿੰਦੀ ਆ ਤਨ ਤਨ ਹੋਤ ਬਿਰਾਨੋ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਕਿ ਸਰੀਰ ਤੇ ਧਨ ਦੀ ਖਾਤਰ ਹੀ ਮਨੁੱਖ ਭਟਕਦਾ, ਆਖਰ ਇਹ ਬੇਗਾਨਾ ਹੋ ਜਾਂਦਾ ਹੈ। ਫਿਰ ਫਿਰ ਪਛਤਾਉਂਦਾ ਹੈ ਕਿ ਜ਼ਿੰਦਗੀ ਐਵੇਂ ਹੀ ਲੰਘਾ ਦਿੱਤੀ ਸਾਰੀ, ਅੰਮ੍ਰਿਤ ਵੇਲਾ ਵੀ ਪ੍ਰਾਪਤ ਨਹੀਂ ਕੀਤਾ। ਅੰਮ੍ਰਿਤ ਵੇਲਾ ਜੋ ਸੌਂ ਕੇ ਲੰਘਾ ਦਿੰਦੇ ਆ, ਉਹਨਾਂ ਦਾ ਜੀਵਨ ਪਾਤਸ਼ਾਹ ਕਹਿੰਦੇ ਜ਼ਹਿਰ ਦੇ ਬਰਾਬਰ ਹੈ। ਅੰਮ੍ਰਿਤ ਵੇਲਾ ਸੌਂ ਕੇ ਲੰਘਾ ਦੇਣਾ। ਲੋਕ ਦੁਰਾਏ ਕਰਤ ਠਗਿਆਈ, ਹੋਤੋ ਸੰਗ ਨਾ ਜਾਣੋ। ਹੋਰ ਕਈ ਚੀਜ਼ਾਂ ਸ਼ਾਂਤੀ ਭੰਗ ਕਰਦੀਆਂ ਨੇ। ਮਾਇਆ ਦੇ ਮੋਹ ਵਿੱਚ ਫਸਿਆ ਮਨੁੱਖ ਲੋਕ ਦੁਰਾਏ ਕਰਤ ਠਗੌਰੀ, ਭਾਵ ਲੋਕਾਂ ਤੋਂ ਲੁਕਾ ਕੇ ਠਗਿਆਈ ਠੱਗੀ ਕਰਦਾ ਹੈ। ਲੁਕਾ ਲੁਕਾ ਕੇ ਠੱਗੀ ਕਰਦਾ ਰਹਿੰਦਾ ਤੇ ਜਿਹੜਾ ਪ੍ਰਮਾਤਮਾ ਸਦਾ ਨਾਲ ਰਹਿੰਦਾ ਉਹਦੇ ਨਾਲ ਸਾਂਝ ਹੀ ਨਹੀਂ ਪਾਉਂਦਾ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਮ੍ਰਿਗ ਪੰਖੀ ਮੀਨ ਦੀਨ ਨੀਚ, ਇਹ ਸੰਕਟ ਫਿਰ ਆਨੋ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਇਸ ਵਿੱਚ ਫਸ ਕੇ ਤੂੰ ਮੋਹ ਵਿੱਚ ਫਸੇ ਰਹਿਣ ਦੇ ਕਾਰਨ ਪਸ਼ੂ, ਪੰਛੀ, ਮੱਛੀ ਇਹਨਾਂ ਨੀਵੀਆਂ ਜੂਨਾਂ ਦੇ ਗੇੜ ਦੇ ਦੁੱਖਾਂ ਵਿੱਚ ਭਟਕਦਾ ਰਹਿੰਦਾ ਹੈ। ਫੇਰ ਪੜ੍ਹਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਹੈ। ਮ੍ਰਿਗ ਪੰਖੀ, ਮ੍ਰਿਗ ਪਸ਼ੂ, ਪੰਖੀ ਭਾਵ ਪੰਛੀ, ਮ੍ਰਿਗ ਪੰਖੀ ਮੀਨ ਦੀਨ, ਇਹਨਾਂ ਨੀਵਿਆਂ ਜੂਨਾਂ ਦੇ ਗੇੜ ਦੇ ਦੁੱਖਾਂ ਕਾਰਨ ਫਿਰ ਭਟਕਦਾ ਰਹਿੰਦਾ ਹੈ। ਕਹੋ ਨਾਨਕ ਪਾਹਣ ਪ੍ਰਭ ਤਾਰਹੁ, ਸਾਧ ਸੰਗਤ ਸੁਖ ਮਾਨੋ। ਕਹੋ ਨਾਨਕ ਪਾਹਨ, ਪਾਹਨ ਕਿਹਨੂੰ ਕਹਿੰਦੇ ਆ ਜੀ? ਪੱਥਰ ਨੂੰ, ਪਾਹਨ ਪੱਥਰ। ਕਹੋ ਨਾਨਕ ਪਾਹਨ ਪ੍ਰਭ ਤਾਰੋ, ਅਸਾਂ ਪੱਥਰਾਂ ਨੂੰ ਪੱਥਰ ਦਿਲ ਜੀਵਾਂ ਨੂੰ ਪਾਰ ਲੰਘਾਓ। ਅਸੀਂ ਸਾਧ ਸੰਗਤ ਵਿੱਚ ਤੇਰੀ ਭਗਤੀ ਦਾ ਆਨੰਦ ਮਾਣ ਸਕੀਏ, ਅਸੀਂ ਤੇਰੀ ਭਗਤੀ ਦਾ ਆਨੰਦ ਪ੍ਰਾਪਤ ਕਰ ਸਕੀਏ। ਕਹੋ ਨਾਨਕ ਪਾਹਣ ਪ੍ਰਭ ਤਾਰੋ, ਹੇ ਪੱਥਰਾਂ ਨੂੰ ਤਾਰਨ ਵਾਲੇ, ਸਾਨੂੰ ਪੱਥਰਾਂ ਨੂੰ ਪੱਥਰ ਦਿਲ ਜੀਵਾਂ ਨੂੰ ਪਾਰ ਲੰਘਾਓ ਤੇ ਅਸੀਂ ਸਾਧ ਸੰਗਤ ਵਿੱਚ ਤੇਰੀ ਭਗਤੀ ਦਾ ਆਨੰਦ ਪ੍ਰਾਪਤ ਕਰੀਏ। ਮਲਾਰ ਮਹੱਲਾ ਪੰਜਵਾਂ।
ਅਗਲਾ ਸ਼ਬਦ ਵੀ ਜਿਹੜਾ ਏ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੈ। ਦੁਸ਼ਟ ਮੂਏ ਬਿਖ ਖਾਈ ਰੀ ਮਾਈ। ਮੇਰੇ ਪ੍ਰਭੂ ਦੇ ਮਨ ਵਿੱਚ ਮੇਰੇ ਉੱਤੇ ਤਰਸ ਆਇਆ। ਜਦੋਂ ਪਰਮਾਤਮਾ ਨੂੰ ਸਾਡੇ ਤੇ ਤਰਸ ਆ ਗਿਆ, ਫਿਰ ਅਸੀਂ ਇਹਨਾਂ ਪੰਜੇ ਵੈਰੀਆਂ ਤੋਂ ਬਚ ਸਕਦੇ ਹਾਂ। ਇਹ ਇਉਂ ਮੁੱਕ ਗਏ ਜਿਵੇਂ ਜਿਵੇਂ ਜ਼ਹਿਰ ਖਾ ਕੇ ਮੁੱਕ ਜਾਈਦਾ। ਦੁਸ਼ਟ ਮੂਏ ਬਿਖ ਖਾਈ, ਬਿਖ ਖਾਈ ਕੀ ਜ਼ਹਿਰ ਖਾਈ, ਐਦਾਂ ਮਰ ਗਏ ਮੇਰੇ ਵੈਰੀ ਉਹ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਿਵੇਂ ਬਿਖ ਖਾਈ ਰੀ ਮਾਈ, ਜਿਵੇਂ ਜ਼ਹਿਰ ਖਾ ਕੇ ਮਰ ਜਾਂਦੇ ਹਨ। ਜਿਸ ਕੇ ਜੀਅ ਤਿਨੈ ਹੀ ਰਖ ਲੀਨੇ, ਮੇਰੇ ਪ੍ਰਭ ਕੋ ਕਿਰਪਾ ਆਈ। ਰਹਾਉ। ਮੇਰੇ ਮਾਲਕ ਨੂੰ ਜਦੋਂ ਤਰਸ ਆਇਆ ਤੇ ਉਹ ਉਹਨੇ ਆਪਣੇ ਉਹਦੇ ਆਪਣੇ ਹੀ ਹਨ ਇਹ ਸਾਰੇ ਜੀਵ, ਉਹ ਆਪ ਹੀ ਇਹਨਾਂ ਬੈਰੀਆਂ ਤੋਂ ਸਾਡੀ ਰੱਖਿਆ ਕਰਦਾ ਹੈ, ਕਿਉਂਕਿ ਉਹ ਪਰਮਾਤਮਾ ਸਭ ਵਿੱਚ ਵਰਤਦਾ ਹੈ। ਅੰਤਰ ਜਾਮੀ ਸਭ ਮੈਂ ਵਰਤੈ, ਤਾਂ ਪਉ ਕੈਸਾ ਭਾਈ। ਅੰਤਰਜਾਮੀ ਹਰੇਕ ਦੇ ਦਿਲ ਦੀ ਜਾਣਨ ਵਾਲਾ, ਹਰ ਥਾਂ ਮੌਜੂਦ ਹੈ। ਜਦੋਂ ਇਹ ਨਿਸ਼ਚਾ ਹੋ ਜਾਏ ਤਾਂ ਫਿਰ ਕੋਈ ਡਰ ਪੋ ਹੀ ਨਹੀਂ ਸਕਦਾ। ਜਦੋਂ ਇਹ ਇਹ ਨਿਸ਼ਚਾ ਹੋ ਗਿਆ ਵੀ ਉਹ ਅੰਤਰਜਾਮੀ ਪ੍ਰਮਾਤਮਾ, ਸੰਗ ਸਹਾਈ ਛੋੜ ਨਾ ਜਾਈ, ਪ੍ਰਭ ਦੀਸੈ ਸਭਨੀ ਠਾਈ। ਉਹ ਮਾਲਕ ਹਰੇਕ ਦੇ ਨਾਲ ਸਾਥੀ ਹੈ ਤੇ ਉਹ ਛੱਡ ਕੇ ਵੀ ਕਦੇ ਜਾਣ ਵਾਲਾ ਨਹੀਂ ਆ, ਉਹ ਸਭ ਥਾਈਂ ਵਸਦਾ ਹੈ। ਅਨਾਥਾਂ ਨਾਥ ਦੀਨ ਦੁਖ ਭੰਜਨ, ਆਪ ਲਿਏ ਲੜ ਲਾਈ। ਪਰਮਾਤਮਾ ਤੇ ਨੇ ਖਸਮਿਆਂ ਦਾ ਖਸਮ ਹੈ, ਭਾਵ ਨਿਆਸਰਿਆਂ ਦਾ ਆਸਰਾ ਹੈ, ਨਿਮਾਣਿਆਂ ਦਾ ਮਾਣ ਹੈ, ਨਿਓਟਿਆਂ ਦੀ ਓਟ ਹੈ। ਭਰੋਸਾ ਵੀ ਨਹੀਂ ਆਉਂਦਾ, ਕਹੀ ਵੀ ਜਾਂਦਾ ਤੂੰ ਨਿਮਾਣਿਆਂ ਦਾ ਮਾਣ, ਤੂੰ ਨਿਤਾਣਿਆਂ ਦਾ ਤਾਣ, ਤੂੰ ਨਿਓਟਿਆਂ ਦੀ ਓਟ, ਤੂੰ ਨਿਪਤਿਆਂ ਦੀ ਪਤ, ਤੂੰ ਨਿਲੱਜਿਆਂ ਦੀ ਲੱਜ, ਪਰ ਫਿਰ ਵੀ ਭਰੋਸਾ ਨਹੀਂ ਆਉਂਦਾ, ਫਿਰ ਵੀ ਇੱਕ ਗੁਰੂ ਤੇ ਟਿਕਦਾ ਨਹੀਂ ਹੈ ਮਨ।
ਪਰਮਾਤਮਾ ਅਨਾਥਾਂ ਦਾ ਨਾਥ, ਦੀਨ ਦੁੱਖ ਭੰਜਨ, ਦੁੱਖਾਂ ਦੇ ਹਰਨ ਵਾਲਾ, ਆਪ ਲੀਏ ਲੜ ਲਾਈ। ਗਰੀਬਾਂ ਦੇ ਦੁੱਖ ਨਾਸ ਕਰਨ ਵਾਲਾ ਉਹ ਜੀਵਾਂ ਨੂੰ ਆਪ ਆਪਣੇ ਲੜ ਲਾਉਂਦਾ ਹੈ। ਹਰ ਕੀ ਓਟ ਜੀਵੈ ਦਾਸ ਤੇਰੇ, ਨਾਨਕ ਪ੍ਰਭ ਸਰਣਾਈ। ਹੇ ਮਾਲਕ, ਤੇਰੇ ਦਾਸ ਤੇਰੇ ਆਸਰੇ ਜਿਉਂਦੇ ਹਨ ਤੇ ਮੈਂ ਨਾਨਕ ਭਾਵ ਗੁਰੂ ਨਾਨਕ ਦੇਵ ਜੀ ਤੇਰੀ ਸ਼ਰਨ ਵਿੱਚ ਪਿਆ ਹਾਂ। ਸਤਿਗੁਰੂ ਜੀ, ਮੇਰੀ ਵੀ ਰੱਖਿਆ ਕਰੋ, ਮੇਰੇ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਪਾਵਨ ਸ਼ਬਦਾਂ ਦੇ ਅੰਦਰ ਬਖਸ਼ਿਸ਼ਾਂ ਰਹਿਮਤਾਂ ਵਰਤਾ ਰਹੇ ਸਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।